ਸਟਾਰਟ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ ਅੱਜ ਤੁਹਾਨੂੰ ਲੈ ਕੇ ਆਇਆ ਹਰਿਆਣੇ ਦੇ ਪਿੰਡ ਅਲੀਕੇ ਦੇ ਵਿੱਚ। ਅਲੀਕਾ ਉਹ ਪਿੰਡ ਹੈ ਜਿੱਥੇ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਸੰਗਠਨ ਕੰਮ ਕਰਦਾ ਹੈ। ਉਸ ਸੰਗਠਨ ਦੇ ਵੱਲੋਂ ਪਿਛਲੇ ਸਮੇਂ ਚੋਣਾਂ ਲੜ ਕੇ ਪੰਚਾਇਤ ਜਿਹੜੀ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ ਬਣਾਈ ਹੈ ਤੇ ਅੱਜ ਦੇ ਸਮੇਂ ਦੇ ਵਿੱਚ ਸ਼੍ਰੀਮਤੀ ਮੋਨਿਕਾ ਰਾਣੀ, ਵਾਈਫ ਆਫ ਸੁਰੇਸ਼ ਕੁਮਾਰ, ਜਿਹੜੀ ਹੈ ਇਸ ਪਿੰਡ ਦੇ ਸਰਪੰਚ ਹੈ ਤੇ ਉਹਨਾਂ ਦੇ ਵੱਲੋਂ ਜਿਹੜਾ ਹੈ ਲਗਾਤਾਰ ਪਿੰਡ ਦੇ ਵਿੱਚ ਅਲੱਗ-ਅਲੱਗ ਕੰਮ ਕਰਾਏ ਜਾ ਰਹੇ ਆ। ਜਿਹੜੀ ਇਹ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਆ ਵੀ ਇਹ ਜਿੱਥੇ ਮੈਂ ਖੜਾ ਆ, ਇਹ ਇਸ ਪਿੰਡ ਦਾ ਗ੍ਰਾਮ ਸਭਾ ਦਾ ਕਹਿ ਲਈਏ, ਗ੍ਰਾਮ ਪੰਚਾਇਤ ਦਾ ਜਿਹੜਾ ਦਫ਼ਤਰ ਹੈ, ਜਿਹਨੂੰ ਗ੍ਰਾਮ ਸਚਿਵਾਲਿਆ ਕਹਿੰਦੇ ਆ। ਇੱਕ ਚੰਗੀ ਬਿਲਡਿੰਗ ਹੈ ਜਿਹੜੀ ਨੌਜਵਾਨ ਸਭਾ ਦੇ ਵੱਲੋਂ ਜਾਂ ਇੱਥੋਂ ਦੀ ਪੰਚਾਇਤ ਦੇ ਵੱਲੋਂ ਬਖੂਬੀ ਰੂਪ ਦੇ ਵਿੱਚ ਬਣਾਈ ਹੈ। ਤੇ ਤੁਸੀਂ ਦੇਖ ਸਕਦੇ ਹੋ, ਜਦੋਂ ਬਾਹਰੋਂ ਐਂਟਰ ਕਰਦੇ ਆ, ਸਾਰਾ ਇੰਟਰਲੋਕ ਤੇ ਵੱਡੀ ਇੱਕ ਬਿਲਡਿੰਗ ਤੁਹਾਡੇ ਸਾਹਮਣੇ ਹੈ ਜੀ। ਇੱਕ ਪਾਸੇ ਬਕਾਇਦਾ ਗਾਰਡਨ, ਇੱਧਰ ਬਕਾਇਦਾ ਗਾਰਡਨ ਬਣਿਆ ਹੋਇਆ, ਅਲੱਗ-ਅਲੱਗ ਰੁੱਖ ਹਰਿਆਲੀ ਨੂੰ ਜਿਹੜੀ ਹੈ ਪੇਸ਼ ਕਰਦੇ ਆ। ਦੂਜੇ ਪਾਸੇ ਰਿਹਾਇਸ਼ ਦਾ ਵੀ ਪੂਰਾ ਪ੍ਰਬੰਧ ਹੈ। ਪਿੱਛੇ ਜੇ ਦੇਖਣਾ ਹੋਵੇ, ਟਾਇਲਟ ਨਾਲ ਰਿਹਾਇਸ਼ ਹੈ, ਸੈਕਟਰੀ ਦੇ ਲਈ ਹੈ ਤੇ ਪੂਰਾ ਇੱਕ ਸੋਹਣਾ ਦਫ਼ਤਰ ਹੈ। ਆਪਾਂ ਦੇਖ ਸਕਦੇ ਹਾਂ ਵੀ ਪੰਚਾਇਤ ਦਾ ਦਫ਼ਤਰ ਵੀ ਕੀ ਅਜਿਹਾ ਹੋ ਸਕਦਾ ਹੈ ਪੰਜਾਬ ਦੇ ਵਿੱਚ, ਮੈਂ ਨਹੀਂ ਕਿਤੇ ਵੀ ਦੇਖਿਆ। ਹਰਿਆਣੇ ਦੇ ਵਿੱਚ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਨੇ ਲੜ ਕੇ ਜਿਹੜਾ ਲਗਾਤਾਰ ਲੜਾਈਆਂ ਲੜੀਆਂ, ਪਿੰਡ ਦੇ ਵਿੱਚ ਕਮੇਟੀ ਬਣਾਈ, ਕਮੇਟੀ ਬਣਾਉਣ ਤੋਂ ਬਾਅਦ ਪਿਛਲੇ 1.5 ਸਾਲ ਤੋਂ ਲੜ ਕੇ ਇੱਥੇ ਆਪਣੀ ਪੰਚਾਇਤ ਬਣਾਈ ਹੈ ਤੇ ਪੰਚਾਇਤ ਨੇ ਇੱਕ ਖੂਬਸੂਰਤ ਆਪਣਾ ਦਫ਼ਤਰ ਖੜਾ ਕੀਤਾ ਤੇ ਦਫ਼ਤਰ ਦੇ ਵਿੱਚ ਜਿਹੜਾ ਰੋਜ਼ ਲੋਕ ਆਉਂਦੇ ਆ। ਗ੍ਰਾਮ ਦਾ ਸਭਾ ਜਿਹੜੀ ਸਾਡੀ ਇੱਥੋਂ ਦੀ ਪੰਚਾਇਤ ਹੈ, ਉਹਦਾ ਸਰਪੰਚ ਇੱਥੇ ਰੋਜ਼ ਬੈਠਦੇ ਆ ਤੇ ਲੋਕ ਆ ਕੇ ਇੱਥੋਂ ਸਾਰੀਆਂ ਗੱਲਾਂ ਬਾਤਾਂ ਕਰਦੇ ਆ ਤੇ ਪ੍ਰਚਾਰ ਕਰਦੇ ਆ। ਇਸੇ ਹੀ ਪਿੰਡ ਦੀ ਪੂਰੀ ਗ੍ਰਾਮ ਪੰਚਾਇਤ ਹੈ ਜਿਹੜੀ ਅਲੀਕੇ ਦੀ, ਉਹਦੇ ਟੋਟਲ ਜਿਹੜੇ ਹੈ ਸਰਪੰਚ ਮੋਨਿਕਾ, ਵਾਈਫ ਆਫ ਸੁਰੇਸ਼, ਉਹਦਾ ਮੋਬਾਈਲ ਨੰਬਰ, ਪੰਚ ਰਿੰਕੂ, ਹਰ ਇੱਕ ਪੂਰੇ ਪੰਚਾਂ ਦੇ ਬਕਾਇਦਾ ਇੱਥੇ ਨੰਬਰ ਤੱਕ ਇਹਨਾਂ ਨੇ ਲਿਖੇ ਹੋਏ ਆ, ਜਿਹੜਾ ਟੋਟਲ ਹੈ। ਦੂਜੇ ਪਾਸੇ ਜੇ ਦੇਖਣਾ ਹੋਵੇ, ਜਿਹੜੀ ਇੱਥੋਂ ਦੀ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੀ SBYF ਅਲੀਕੇ ਦੀ ਹੈ, ਉਹਦਾ ਵੀ ਪੂਰਾ ਜ਼ਿਕਰ ਹੈ ਵੀ ਪਿੰਡ ਦੇ ਜਿੰਨੇ ਵੀ ਜਿਹੜੇ ਜ਼ਿੰਮੇਵਾਰ ਲੋਕ ਹੈ, ਉਹਨਾਂ ਦਾ ਨਾਮ ਤੇ ਹੈ। ਸੰਚਾਲਨ ਜਿਹੜਾ ਹੈ ਦਵਿੰਦਰ ਐਡਵੋਕੇਟ ਹੈਗੇ ਆ, ਪ੍ਰਧਾਨ ਜਿਹੜੇ ਇਸ ਵਕਤ ਸ਼ਹੀਦ ਭਗਤ ਸਿੰਘ SBYF ਦੇ ਜਿਹੜੇ ਆ ਰਣਜੀਤ ਅਲੀਕਾ ਹੈ, ਸਚਿਵ ਅਨਮੋਲ ਅਲੀਕਾ ਹੈ, ਪਿੰਡ ਦੇ ਚੌਂਕੀਦਾਰ ਹੈ ਭੁਪਿੰਦਰ ਸਿੰਘ, ANM, CHO, ਆਸ਼ਾ ਵਰਕਰ, ਆਂਗਣਵਾੜੀ, ਗਾਰਡਨ ਪ੍ਰਹਲਾਦ, ਮਤਲਬ ਇੱਕ ਇੱਕ ਬੰਦੇ ਦਾ ਪੂਰਾ ਬਕਾਇਦਾ ਨਾਮ ਹੈ ਤੇ ਨੰਬਰ ਹੈ। ਇਸ ਪਾਸੇ ਬਕਾਇਦਾ ਟਾਇਲਟ ਦਾ ਵੀ, ਦਫ਼ਤਰ ਦਾ ਵੀ, ਹਰ ਪ੍ਰਕਾਰ ਦਾ ਜਿਹੜਾ ਇਹਨਾਂ ਨੇ ਪ੍ਰਬੰਧ ਕਰਕੇ ਰੱਖਿਆ ਹੋਇਆ ਹੈ। ਇਹ ਹੈ ਇਦਾਂ ਦਾ ਮਾਡਲ ਪੇਸ਼ ਕਰਨ ਦਾ ਯਤਨ ਅਸੀਂ ਕਰ ਰਹੇ ਹਾਂ। ਇੱਧਰ ਜੇ ਦੇਖਣਾ ਹੋਵੇ ਮੀਟਿੰਗ ਦੇ ਲਈ ਪਲੱਸ ਦਫ਼ਤਰ, ਦਫ਼ਤਰ ਦੇ ਵਿੱਚ ਪੂਰਾ ਗ੍ਰਾਮ ਸਭਾ ਦਾ ਜਿਹੜਾ, ਗ੍ਰਾਮ ਪੰਚਾਇਤ ਦਾ ਜਿਹੜਾ ਦਫ਼ਤਰ ਹੈ, ਇੱਥੇ ਸਰਪੰਚ ਬੈਠਦਾ ਹੈ। ਸਰਪੰਚ ਬੈਠਦਾ ਹੈ ਤੇ ਜਿੰਨੇ ਵੀ ਲੋਕਾਂ ਦੀਆਂ ਸਮੱਸਿਆਵਾਂ ਆ, ਉਹ ਉੱਥੇ ਸੁਣੀਆਂ ਜਾਂਦੀਆਂ ਆ, ਚਾਹੇ ਕਾਗਜ਼ਾਂ ਦੇ ਨਾਲ ਰਿਲੇਟਿਵ ਹੈ, ਚਾਹੇ ਹੋਰ ਕੋਈ ਹੈ, ਉਹ ਗੱਲਾਂ ਸੁਣ ਕੇ ਉਹਨਾਂ ਮਸਲਿਆਵਾਂ ਦਾ ਹੱਲ ਕਰਾਇਆ ਜਾਂਦਾ ਹੈ। ਤੇ ਦੂਜੇ ਪਾਸੇ ਜੇ ਦੇਖਣਾ ਹੋਵੇ, ਬਾਹਰਲੇ ਪਾਸੇ ਆਪਾਂ ਦੇਖੀਏ, ਬਾਹਰਲੇ ਪਾਸੇ ਵੀ ਜਿਹੜਾ ਹੈ ਸ਼ੈੱਡ ਬਣਾਏ ਹੋਏ ਆ ਦੋ ਤਿੰਨ। ਇੱਥੇ ਵੀ ਹੈ ਸਾਡਾ ਪੂਰੀ ਇੰਟਰਲੋਕ ਲਾ ਕੇ ਪਿਛਲੇ ਪਾਸੇ ਚਾਹੇ ਪੌਦੇ ਲੱਗਣੇ ਆ, ਪੌਦਾ ਦੇ ਲਈ ਕਹਿ ਲਈਏ ਵੀ ਟਰੀ ਜਿਹੜੇ ਗਾਰਡ ਹੁੰਦੇ ਆ ਬਕਾਇਦਾ, ਉਹ ਉੱਧਰ ਪਏ ਹੋਏ ਆ ਵੱਡੀ ਗਿਣਤੀ ਦੇ ਵਿੱਚ। ਪਾਰਕ ਬਣਾਉਣ ਦੇ ਲਈ ਉਹਦੇ ਜਿਹੜੇ ਸਮਾਨ ਖਰੀਦ ਕੇ ਰੱਖੇ ਹੋਏ ਆ। ਪਿਛਲੀ ਸਾਈਡ ਕਹਿ ਲਈਏ ਇੱਧਰ ਵੀ ਸ਼ੈੱਡ ਬਣਾ ਕੇ, ਚਾਹੇ ਐਗਰੀਕਲਚਰ ਦੇ ਸੰਦ ਹੈ। ਪਤਾ ਇਹ ਲੱਗਾ ਵੀ ਪਿੰਡ ਦੇ ਪੰਚਾਇਤ ਦੇ ਵੱਲੋਂ ਰੋਟਾਵੇਟਰ, ਐਗਰੀਕਲਚਰ ਕਈ ਇੰਸਟਰੂਮੈਂਟ ਜਿਹੜੇ ਖਰੀਦ ਕੇ ਰੱਖੇ ਹੋਏ ਆ, ਜਿਹੜੇ ਲੋਕ ਆਪਣੇ ਐਗਰੀਕਲਚਰ, ਆਪਣੇ ਖੇਤੀ ਦੇ ਕੰਮਾਂ ਦੇ ਲਈ ਵਰਤਦੇ ਆ। ਚਾਹੇ ਤੱਕ ਵੱਡੇ ਜ਼ਿਮੀਂਦਾਰ ਆ, ਚਾਹੇ ਛੋਟੇ ਆ, ਸਾਰਿਆਂ ਦੇ ਨਾਲ ਕੋਈ ਉੱਦਾਂ ਦਾ ਨਹੀਂ, ਜਿਹੜਾ ਮਰਜ਼ੀ ਆਂਦਾ ਹੈ ਉਹ ਵਰਤਦਾ ਹੈ। ਰੋਟਾਵੇਟਰ ਮਤਲਬ ਲੈਣ ਦੇ ਲਈ ਬਹੁਤ ਮੁਸ਼ਕਲ ਹੁੰਦੀ ਹੈ। ਕੁਰਸੀਆਂ ਹੋਰ ਹੈ, ਪਿੱਛੇ ਜਿਹੜਾ ਹੈ ਇਹਨਾਂ ਨੇ ਆਪਣੇ ਥੋੜ੍ਹੀ ਬਹੁਤੀ ਸਬਜ਼ੀ ਲਗਾ ਕੇ ਰੱਖੀ ਹੋਈ ਹੈ, ਸੁਪਰ ਸੀਡਰ ਤੱਕ ਇਹਨਾਂ ਨੇ ਰੱਖੇ ਹੋਏ ਆ। ਤੇ ਇੱਦਾਂ ਦਾ ਮਾਹੌਲ ਹੈ ਇਸ ਪਿੰਡ ਦਾ। ਇਸ ਪਿੰਡ ਦੇ ਵਿੱਚ ਮੋਨਿਕਾ, ਉਹਨਾਂ ਦੇ ਪਤੀ ਸੁਰੇਸ਼, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਜਿਹੜੇ ਮੈਂਬਰ ਹੈ, ਆਗੂ ਹੈ, ਹਰਿਆਣੇ ਦੇ ਵਿੱਚ ਲਗਾਤਾਰ ਨੌਜਵਾਨਾਂ ਦੇ ਮਸਲਿਆਂ ਦੇ ਲਈ ਲੜਾਈ ਲੜਦੇ ਆ। ਨਾਲ ਉਹਨਾਂ ਦੀ ਟੀਮ ਹਰਪ੍ਰੀਤ, ਇੱਕ ਸੋਹਣੀ ਟੀਮ ਹੈ। ਮੈਂ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਜਿੱਥੇ ਦੱਸ ਰਿਹਾ, ਇਹ ਸਾਰੇ ਗ੍ਰਾਮ ਸਭਾ, ਗ੍ਰਾਮ ਪੰਚਾਇਤ ਦੇ ਸਚਿਵਾਲੇ ਦਫ਼ਤਰ ਦਾ ਜਿਹੜੀ ਜਾਣਕਾਰੀ ਦਿੱਤੀ ਹੈ, ਉੱਥੇ ਮੈਂ ਤੁਹਾਨੂੰ ਅਪੀਲ ਕਰਦਾ ਵੀ ਫਤਿਹਾਬਾਦ ਜ਼ਿਲ੍ਹਾ ਹਰਿਆਣੇ ਦਾ, ਉਹਦਾ ਰਤੀਆ ਤਹਿਸੀਲ ਦੇ ਵਿੱਚ ਇਹ ਪਿੰਡ ਹੈ, ਪੰਜਾਬ ਦੇ ਬਾਰਡਰ ਦੇ ਉੱਪਰ ਅਲੀਕਾ। ਇੱਕ ਨਾ ਇੱਕ ਵਾਰ ਜ਼ਰੂਰ ਇਸ ਪਿੰਡ ਦੇ ਵਿੱਚ ਵਿਜ਼ਿਟ ਕਰੋ, ਕਿਸ ਪ੍ਰਕਾਰ ਦੇ ਨਾਲ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਥੀਆਂ ਦੇ ਵੱਲੋਂ ਇਸ ਪਿੰਡ ਦੀ ਨੁਹਾਰ ਬਦਲਣ ਦੇ ਲਈ ਜਿਹੜਾ ਯਤਨ ਕੀਤੇ ਜਾ ਰਹੇ ਆ। ਤੇ ਇਹ ਪਿੰਡ ਦੀ ਪੰਚਾਇਤ ਦਾ ਇੱਕ ਦਫ਼ਤਰ ਹੈ ਜਿਹੜਾ ਨਿਵੇਕਲਾ ਹੈ। ਮੈਨੂੰ ਲੱਗਦਾ ਵੀ ਕਈ ਸੂਬਿਆਂ ਦੇ ਵਿੱਚ ਅਜਿਹਾ ਦਫ਼ਤਰ ਤੁਹਾਨੂੰ ਦੇਖਣ ਨੂੰ ਨਹੀਂ ਮਿਲੇਗਾ, ਜਿੱਥੇ ਨੌਜਵਾਨ, ਇੱਥੋਂ ਦੀ ਬੱਚੀਆਂ, ਇੱਥੋਂ ਦੇ ਬੱਚੇ ਇਕੱਠਿਆਂ ਹੋ ਕੇ ਜਿਹੜੀ ਆ ਪੂਰੀ ਪਿੰਡ ਦੀ ਪੰਚਾਇਤ ਚਲਾ ਰਹੇ ਹੈ ਤੇ ਪਿੰਡ ਨੂੰ ਇੱਕ ਨਵਾਂ ਰੂਪ ਬਣਾਉਣ ਦਾ, ਨਵਾਂ ਰੂਪ ਦੇਣ ਦਾ ਯਤਨ ਕਰ ਰਹੇ ਹੈ। ਉਸ ਯਤਨ ਦੇ ਵਿੱਚੋਂ ਇੱਕ ਤਸਵੀਰ ਤੁਹਾਡੇ ਨਾਲ ਪਿੰਡ ਅਲੀਕੇ ਦੀ ਪੰਚਾਇਤ ਦਾ ਦਫ਼ਤਰ ਦਿਖਾ ਰਹੇ ਆ, ਜਿਸ ਦਫ਼ਤਰ ਦੇ ਵਿੱਚ ਗਾਰਡਨ ਵੀ ਹੈ, ਐਗਰੀਕਲਚਰ ਦੇ ਸਾਧਨ ਵੀ ਰੱਖੇ ਹੋਏ ਆ, ਰਿਹਾਇਸ਼ ਦਾ ਪੂਰਾ ਪ੍ਰਬੰਧ ਹੈ, ਦਫ਼ਤਰ ਹੈ ਤੇ ਇੱਕ ਪੂਰੀ ਸੁਚਾਰੂ ਰੂਪ ਦੇ ਵਿੱਚ ਇਹਨੂੰ ਦੇਖ ਰੇਖ ਰੱਖਣ ਦੇ ਲਈ ਬਕਾਇਦਾ ਮਾਲੀ ਵੀ, ਗਾਰਡਨ ਵੀ, ਕੇਅਰ ਟੇਕਰ ਵੀ ਬਕਾਇਦਾ ਰੱਖੇ ਹੋਏ ਆ, ਜਿਨ੍ਹਾਂ ਨੂੰ ਬਕਾਇਦਾ ਸੈਲਰੀ ਤੱਕ ਦਿੱਤੀ ਜਾਂਦੀ ਹੈ। ਇਹ ਇੱਕ ਨਵੀਂ ਰੂਪ ਹੈ। ਤਾਂ ਮੈਂ ਅਪੀਲ ਕਰਦਾ ਦੇਖਣ ਵਾਲੇ ਸਾਥੀਆਂ ਨੂੰ ਵੀ ਵੱਧ ਤੋਂ ਵੱਧ ਲੋਕਾਂ ਦੇ ਨਾਲ ਇਹ ਵੀਡੀਓ ਜ਼ਰੂਰ ਸ਼ੇਅਰ ਕਰੋ ਤੇ ਅਲੀਕਾ ਪਿੰਡ ਰਤੀਆ ਤਹਿਸੀਲ ਦਾ, ਫਤਿਹਾਬਾਦ ਜ਼ਿਲ੍ਹੇ ਦਾ, ਹਰਿਆਣੇ ਦੇ ਵਿੱਚ ਜ਼ਰੂਰ ਇੱਕ ਵਾਰ ਵਿਜ਼ਿਟ ਕਰਕੇ ਜਾਓ ਤੇ ਦੇਖੋ ਇੱਥੋਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਝੰਡੇ ਹੇਠ ਨੌਜਵਾਨਾਂ ਨੇ ਨਵਾਂ ਜਿਹੜਾ ਰੰਗ ਇਸ ਪਿੰਡ ਦੇ ਵਿੱਚ ਜਿਹੜਾ ਹੈ ਭਰਿਆ ਹੈ, ਉਸ ਰੰਗ ਦੀ ਰੰਗਤ ਕਿੱਦਾਂ ਦੀ ਹੈ, ਉਹ ਜ਼ਰੂਰ ਇੱਥੇ ਆ ਕੇ ਦੇਖੋ। ਧੰਨਵਾਦ।